ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਜੇਕਰ ਤੁਹਾਡਾ ਬੱਚਾ ਜਾਂ ਤੁਹਾਡੇ ਆਲੇ ਦੁਆਲੇ ਕੋਈ ਬੱਚਾ ਸੋਸ਼ਲ ਮੀਡੀਆ ਜਾਂ ਫੋਨ ਚਲਾਉਣ ਦਾ ਆਦੀ ਹੈ, ਤਾਂ ਇਹ ਖਬਰ ਬਿਲਕੁਲ ਤੁਹਾਡੇ ਲਈ ਹੈ, ਬੜੇ ਧਿਆਨ ਨਾਲ ਸੁਣਨਾ, ਕਿਉਂਕਿ ਦੁਨੀਆ ਦਾ ਸਭ ਤੋਂ ਪਹਿਲਾ ਮੁਲਕ Australia ਬਣ ਚੁੱਕਾ ਹੈ ਜਿੱਥੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਯੂਜ਼ ਕਰਨਾ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਗਿਆ ਹੈ। ਜੀ ਹਾਂ, ਅੱਜ ਤੋਂ ਇਹ, ਕਿਉਂਕਿ Australia ਸਮੇਂ ਦੇ ਮੁਤਾਬਕ 10 ਦਸੰਬਰ ਚੜ੍ਹ ਚੁੱਕੀ ਹੈ, ਭਾਰਤ ਦੇ ਵਿੱਚ ਹੁਣ 9 ਦਸੰਬਰ ਨੇ, 10 ਦਸੰਬਰ ਤੋਂ Australia ਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਗਿਆ ਹੈ। ਤੇ ਇਸ ਤੋਂ ਬਾਅਦ ਇੱਕ ਹੋਰ ਫਰਮਾਨ ਸੁਣਾਇਆ ਗਿਆ ਹੈ ਕਿ ਜੇਕਰ ਕਿਸੇ ਵੀ ਤਰ੍ਹਾਂ ਬੱਚੇ ਸੋਸ਼ਲ ਮੀਡੀਆ, ਚਾਹੇ Facebook, Instagram, YouTube, Twitter ਜਾਂ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਨੇ, TikTok ਹੈ ਉੱਥੇ ਚੱਲਦਾ ਹੈ, ਜੇਕਰ ਐਕਸੈਸ ਕਰਦੇ ਨੇ ਤਾਂ ਬੱਚੇ ਜਾਂ ਬੱਚਿਆਂ ਦੇ ਮਾਪਿਆਂ ਦੇ ਲਈ ਕਾਨੂੰਨੀ ਕਾਰਵਾਈ ਨਹੀਂ ਹੋਏਗੀ, ਸਗੋਂ ਕਾਰਵਾਈ ਹੋਏਗੀ ਸੋਸ਼ਲ ਮੀਡੀਆ ਕੰਪਨੀਆਂ ਦੇ ਖਿਲਾਫ। ਕਾਰਵਾਈ ਦੇ ਰੂਪ ਦੇ ਵਿੱਚ ਗ੍ਰਿਫਤਾਰੀ ਵੀ ਹੋ ਸਕਦੀ ਹੈ ਤੇ ਅਰਬਾਂ ਰੁਪਏ ਦਾ ਜੁਰਮਾਨਾ ਵੀ ਹੋ ਸਕਦਾ ਹੈ। ਤਾਂ ਸੋਸ਼ਲ ਮੀਡੀਆ ਬੈਨ ਕਰਨ ਵਾਲਾ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ Australia ਇਸ ਸਮੇਂ ਦੁਨੀਆ ਦਾ ਪਹਿਲਾ ਮੁਲਕ ਬਣ ਚੁੱਕਾ ਹੈ। ਇਹ ਗੱਲ ਧਿਆਨ ਦੇਣ ਯੋਗ ਇਸ ਕਰਕੇ ਹੈ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਲਗਾਤਾਰ ਚਰਚਾ ਇਹ ਚੱਲ ਰਹੀ ਸੀ ਕਿ ਸੋਸ਼ਲ ਮੀਡੀਆ ਤੇ ਜੋ ਜੋ ਕੰਟੈਂਟ ਚੱਲਦਾ ਹੈ, ਕੀ ਉਹ ਬੱਚਿਆਂ ਤੱਕ ਪਹੁੰਚਣਾ ਚਾਹੀਦਾ ਹੈ ਜਾਂ ਨਹੀਂ। ਤਾਂ ਇਸੇ ਬਹਿਸ ਦੇ ਤਹਿਤ ਸੋਸ਼ਲ ਮੀਡੀਆ ਬੈਨ ਕਰਨ ਵਾਲਾ Australia ਪਹਿਲਾ ਮੁਲਕ ਬਣ ਗਿਆ। Australia ਨੇ ਇਹ ਜੋ ਬੈਨ ਕੀਤਾ ਹੈ, ਇਹ ਅਚਾਨਕ ਹੀ ਨਹੀਂ ਕੀਤਾ। Australia ਨੇ ਇਹ ਬੈਨ ਇਸ ਸਾਲ ਦੀ ਸ਼ੁਰੂਆਤ ਦੇ ਵਿੱਚ ਇੱਕ ਸਰਵੇ ਕੀਤਾ ਸੀ, ਜਿਸ ਦੇ ਵਿੱਚ ਇਹ ਗੱਲ ਪਾਈ ਗਈ ਸੀ ਕਿ ਕਰੀਬ 96% ਬੱਚੇ ਜੋ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਉਹਨਾਂ ਦੇ ਵਿੱਚ, ਯਾਨੀ ਕਿ 10 ਦੇ ਵਿੱਚੋਂ 7 ਬੱਚਿਆਂ ਤੱਕ ਅਜਿਹੀ ਸਮੱਗਰੀ ਪਹੁੰਚੀ ਜੋ ਉਹਨਾਂ ਦੇ ਲਈ ਨੁਕਸਾਨਦੇਹ ਸਾਬਤ ਹੋਈ, ਜਿਸ ਦੇ ਵਿੱਚ ਪੋਰਨ ਹੋਵੇ, ਜਿਸ ਦੇ ਵਿੱਚ ਖੁਦਕੁਸ਼ੀ ਦੇ ਮਾਮਲੇ ਹੋਣ, ਜਿਸ ਦੇ ਵਿੱਚ ਹਿੰਸਕ ਕੰਟੈਂਟ ਹੋਵੇ ਜਾਂ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਨ ਦਾ ਕੰਟੈਂਟ ਹੋਵੇ। ਇਹ ਸਾਰਾ ਕੁਝ Australia ਗਵਰਨਮੈਂਟ ਨੇ ਇੱਕ ਸਰਵੇ ਦੇ ਵਿੱਚ ਪਾਇਆ ਕਿ 10 ਦੇ ਵਿੱਚੋਂ 7 ਬੱਚਿਆਂ ਤੱਕ ਅਜਿਹੀ ਸਮੱਗਰੀ ਪਹੁੰਚੀ ਹੈ। ਇਸੇ ਕਰਕੇ ਇਹ ਐਲਾਨ ਕੀਤਾ ਗਿਆ ਸੀ ਕਿ 10 ਦਸੰਬਰ ਤੋਂ Australia ਦੇ ਵਿੱਚ ਸੋਸ਼ਲ ਮੀਡੀਆ ਬੈਨ ਕਰ ਦਿੱਤਾ ਜਾਏਗਾ, ਜਿਸ ਦੇ ਵਿੱਚ ਖਾਸ ਤੌਰ ਤੇ ਵੱਡੀਆਂ ਕੰਪਨੀਆਂ Facebook, Instagram, YouTube, TikTok, ਇਸ ਦੇ ਇਲਾਵਾ ਤੁਹਾਨੂੰ ਇੱਕ ਇੱਕ ਅਸੀਂ ਲਿਸਟ ਗਿਣਾ ਦਈਏ ਕਿਹੜੀ ਕਿਹੜੀ ਕੰਪਨੀਆਂ ਨੇ ਜੋ ਸੋਸ਼ਲ ਮੀਡੀਆ ਦੇ ਵਿੱਚ 16 ਸਾਲ ਤੋਂ ਘੱਟ ਦਾ ਉਮਰ ਦਾ ਬੱਚਾ ਨਹੀਂ ਯੂਜ਼ ਕਰ ਸਕਦਾ। ਤਾਂ ਇੱਕ ਇੱਕ ਕਰਕੇ ਤੁਹਾਨੂੰ ਦੱਸਦੇ ਚੱਲੀਏ ਕਿ ਕਿਹੜੀ ਕੰਪਨੀ ਹੈ ਜਿਨ੍ਹਾਂ ਦਾ ਬੈਨ ਸੋਸ਼ਲ ਮੀਡੀਆ ਦੇ ਵਿੱਚ, ਜਿਨ੍ਹਾਂ ਦਾ ਬੈਨ Australia ਵਿੱਚ ਕਰ ਦਿੱਤਾ ਗਿਆ। Australia ਕਿਉਂਕਿ ਅਜਿਹਾ ਕਰਨ ਵਾਲਾ ਦੁਨੀਆ ਦਾ ਪਹਿਲਾ ਮੁਲਕ ਬਣ ਗਿਆ ਜਿਸ ਦੇ ਵਿੱਚ ਬੱਚਿਆਂ ਨੂੰ ਜੋ 16 ਸਾਲ ਦੀ ਉਮਰ ਤੋਂ ਘੱਟ ਨੇ, ਉਹ ਹੁਣ Instagram, ਨੋਟ ਕਰ ਲਓ, Instagram ਜੋ ਅੱਜ ਬਹੁਤ ਜ਼ਿਆਦਾ ਵਰਤਿਆ ਜਾਂਦਾ ਹੈ, Facebook, Threads, X ਜੋ ਪਹਿਲਾਂ ਟਵਿੱਟਰ ਹੁੰਦਾ ਸੀ, Snapchat, Kick, Twitch, TikTok, Reddit ਤੇ YouTube Australia ਦੇ ਵਿੱਚ ਮੁਕੰਮਲ ਬੈਨ ਕਰ ਦਿੱਤੇ ਗਏ ਨੇ ਜੋ ਬੱਚੇ 16 ਸਾਲ ਤੋਂ ਘੱਟ ਉਮਰ ਦੇ ਨੇ। ਇਹ ਇਸ ਕਰਕੇ ਕੀਤਾ ਗਿਆ, ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਆਸਟ੍ਰੇਲੀਅਨ ਗਵਰਨਮੈਂਟ ਨੇ ਬਹੁਤ ਲੰਬੇ ਸਮੇਂ ਤੋਂ ਸੋਚ ਰੱਖਿਆ ਸੀ ਕਿ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਆ ਰਹੀ ਜੋ ਸਮੱਗਰੀ ਹੈ ਉਸ ਤੋਂ ਬਚਾਉਣਾ ਹੈ। ਤਾਂ ਇਹ ਬਹੁਤ ਵੱਡਾ ਫੈਸਲਾ ਸੋਸ਼ਲ ਮੀਡੀਆ ਨੂੰ ਬੈਨ ਕਰਨ ਦਾ Australia ਨੇ ਲਿਆ ਹੈ। ਇਹ ਤਾਂ ਰਹੀ ਇੱਕ ਗੱਲ, ਕਿਉਂਕਿ ਇਸ ਦੇ ਵਿੱਚ ਬਹਿਸ ਇਹ ਨਿਕਲ ਕੇ ਆ ਰਹੀ ਸੀ ਕਿ ਬੱਚਿਆਂ ਤੱਕ ਜੋ ਕੰਟੈਂਟ ਪਹੁੰਚ ਰਿਹਾ ਕੀ ਉਸ ਤੇ ਕੋਈ ਲਗਾਮ ਹੈ ਜਾਂ ਨਹੀਂ ਹੈ, ਤਾਂ Australia ਨੇ ਇੱਕ ਵੱਡਾ ਫੈਸਲਾ ਲਿਆ ਹੈ। ਇਹ ਤੇ ਰਹੀ ਇੱਕ ਗੱਲ, ਪਰ Australia ਦਾ ਇਹ ਫੈਸਲਾ ਪੂਰੀ ਦੁਨੀਆ ਦੇ ਵਿੱਚ ਹੁਣ ਨਜ਼ੀਰ ਦੇ ਤੌਰ ਤੇ, ਮਿਸਾਲ ਦੇ ਤੌਰ ਤੇ ਦੇਖਿਆ ਜਾਏਗਾ ਕਿ ਇਸ ਫੈਸਲੇ ਨੂੰ ਕੀ ਹੋਰ ਮੁਲਕਾਂ ਦੇ ਵਿੱਚ ਲਾਗੂ ਕੀਤਾ ਜਾ ਸਕਦਾ ਹੈ। ਤਾਂ ਆਓ ਤੁਹਾਨੂੰ ਦੱਸੀਏ ਕਿ ਬਾਕੀ ਮੁਲਕਾਂ ਦੇ ਵਿੱਚ ਕੀ ਕੁਝ ਚੱਲ ਰਿਹਾ ਤੇ ਇੱਕ ਇੱਕ ਕਰਕੇ ਤੁਹਾਨੂੰ ਦੱਸੀਏ ਕਿ Australia ਤੋਂ ਬਾਹਰ ਜਿਹੜੇ ਮੁਲਕ ਨੇ ਉਹ ਕੀ ਸੋਚ ਰਹੇ ਨੇ ਜਾਂ ਕਿਸ ਤਰ੍ਹਾਂ ਦੀ ਪਲੈਨਿੰਗ ਕਰ ਰਹੇ ਨੇ। ਤਾਂ ਇੱਕ ਸਭ ਤੋਂ ਪਹਿਲੀ ਗੱਲ ਇਹ ਹੈ ਕਿ Australia ਤੋਂ ਬਾਅਦ ਡੈਨਮਾਰਕ ਦੇ ਵਿੱਚ 15 ਸਾਲ ਤੋਂ ਘੱਟ ਬੱਚਿਆਂ ਦੇ ਸੋਸ਼ਲ ਮੀਡੀਆ ਬੈਨ ਕਰਨ ਦੀ ਤਿਆਰੀ ਚੱਲ ਰਹੀ ਹੈ, ਤਾਂ ਇੱਥੇ ਵੀ ਹੋ ਸਕਦਾ ਹੈ ਕਿ ਹੁਣ Australia ਤੋਂ ਮਿਸਾਲ ਲਈ ਜਾਵੇ। ਨਾਰਵੇ ਵੀ ਕੁਝ ਇਸੇ ਤਰ੍ਹਾਂ ਦੀ ਪਲਾਨਿੰਗ ਕਰ ਰਿਹਾ ਕਿ 16 ਸਾਲ ਤੋਂ ਘੱਟ ਬੱਚਿਆਂ ਦੀ ਜੋ ਉਮਰ ਹੈ ਉਹਨਾਂ ਤੱਕ ਸੋਸ਼ਲ ਮੀਡੀਆ ਦੀ ਪਹੁੰਚ ਨੂੰ ਘਟਾਇਆ ਜਾਵੇ। ਫਰਾਂਸ ਦੀ ਸੰਸਦ ਵੱਲੋਂ ਵੀ 15 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਸੋਸ਼ਲ ਮੀਡੀਆ ਬੈਨ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਫੈਸਲਾ ਹੋਵੇ। ਸਪੇਨ ਦੀ ਸਰਕਾਰ ਨੇ ਵੀ ਡਰਾਫਟ ਤਿਆਰ ਕੀਤਾ ਹੋਇਆ ਜਿਸ ਦੇ ਮੁਤਾਬਕ 16 ਸਾਲ ਤੋਂ ਘੱਟ ਬੱਚਿਆਂ ਦੇ ਖਾਤੇ ਕਾਨੂੰਨੀ ਸਰਪ੍ਰਸਤ ਅਥੋਰਾਈਜ਼ ਕਰਨਗੇ, ਯਾਨੀ ਕਿ ਕੋਈ ਅਡਲਟ ਬੰਦਾ ਉਹਨਾਂ ਦੀ ਖਾਤੇ ਨੂੰ ਅਥੋਰਾਈਜ਼ ਕਰੇਗਾ ਤਾਂ ਹੀ ਚਲਾ ਸਕਣਗੇ। ਯੂਨਾਈਟਿਡ ਕਿੰਗਡਮ ਯਾਨੀ ਯੂਕੇ ਵੱਲੋਂ ਵੀ ਸੁਰੱਖਿਆ ਨਿਯਮਾਂ ਤਹਿਤ ਕਿਹਾ ਗਿਆ ਹੈ ਕਿ ਸੋਸ਼ਲ ਮੀਡੀਆ ਕੰਪਨੀਆਂ ਦੇ ਅਧਿਕਾਰੀ ਜੇਲ੍ਹ ਜਾਣਗੇ ਜੇਕਰ ਉਹ ਘੱਟ ਉਮਰ ਦੇ ਬੱਚਿਆਂ ਦੀ ਆਨਲਾਈਨ ਸੁਰੱਖਿਆ ਯਕੀਨੀ ਨਹੀਂ ਬਣਾਉਣਗੇ। ਇਹ ਸਭ ਤੋਂ ਅਹਿਮ ਫੈਸਲਾ ਹੋਏਗਾ ਜੇਕਰ ਯੂਕੇ ਇਸ ਦੇ ਵਿੱਚ ਅੱਗੇ ਦੀ ਕੋਈ ਹੋਰ ਕਾਰਵਾਈ ਕਰਦਾ ਹੈ। ਇਸ ਤੋਂ ਇਲਾਵਾ ਅਮਰੀਕਾ ਦਾ ਇੱਕ ਸੂਬਾ ਹੈ ਯੂਟਾ, ਉਸ ਦੇ ਵਿੱਚ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਖਾਤੇ ਬੈਨ ਕਰ ਦਿੱਤੇ ਗਏ ਸਨ, ਜਿਸ ਵਿੱਚ ਮਾਪਿਆਂ ਦੀ ਸਹਿਮਤੀ ਨਹੀਂ ਸੀ। ਤਾਂ ਇਸ ਤਰ੍ਹਾਂ ਦੇ ਜੋ ਫੈਸਲੇ ਨੇ ਇਕੱਲੇ Australia ਤੱਕ ਹੀ ਨਹੀਂ ਨੇ, ਸਗੋਂ ਦੁਨੀਆ ਦੇ ਹੋਰ ਮੁਲਕਾਂ ਤੱਕ ਵੀ ਨੇ ਇਸ ਤਰ੍ਹਾਂ ਦੇ ਫੈਸਲੇ ਲਏ ਗਏ ਨੇ। ਹੁਣ ਇਸ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਨਿਕਲ ਕੇ ਆ ਰਿਹਾ ਹੈ ਕਿ ਕੀ ਇਹ ਬੈਨ ਪ੍ਰਭਾਵੀ ਸਾਬਤ ਹੋਏਗਾ, ਕਿਉਂਕਿ ਇਸ ਦੇ ਵਿੱਚ YouTube ਹੋਵੇ, Facebook ਹੋਵੇ, ਇਹ ਕੰਪਨੀਆਂ ਨੇ ਸਿੱਧੇ ਤੌਰ ਤੇ ਹਜੇ ਤੱਕ ਕੋਈ ਜਵਾਬ ਨਹੀਂ ਦਿੱਤਾ, ਪਰ YouTube ਵੱਲੋਂ ਦਬੀ ਜ਼ੁਬਾਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੇ ਫੈਸਲੇ ਦੇ ਖਿਲਾਫ ਅਸੀਂ ਕਾਨੂੰਨੀ ਸਹਾਰਾ ਲਵਾਂਗੇ। ਅੱਗੇ YouTube ਕਿਸ ਤਰ੍ਹਾਂ ਦਾ ਸਹਾਰਾ ਲੈਂਦਾ, ਕਿਸ ਤਰ੍ਹਾਂ ਦੇ ਅੱਗੇ ਕਦਮ ਚੁੱਕਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇੱਕ ਵੱਡੀ ਆਬਾਦੀ ਜੋ ਸੋਸ਼ਲ ਮੀਡੀਆ ਯੂਜ਼ ਕਰਦੀ ਸੀ Australia ਦੇ ਵਿੱਚ, ਉਹ ਹੁਣ ਵਾਂਝੇ ਹੋ ਜਾਏਗੀ। ਤੇ ਹੁਣ ਖਬਰ ਇਹ ਆ ਰਹੀ ਹੈ ਕਿ Australia ਦੇ ਵਿੱਚ ਲੱਖਾਂ ਬੱਚਿਆਂ ਦੇ ਜੋ ਸੋਸ਼ਲ ਮੀਡੀਆ ਅਕਾਊਂਟ ਨੇ, YouTube ਤੋਂ ਲੈ ਕੇ Instagram, Facebook, Snapchat, Twitch, Kick, ਇਸ ਤੋਂ ਇਲਾਵਾ TikTok, ਇਹ ਸਾਰੇ ਲੱਖਾਂ ਬੱਚਿਆਂ ਦੇ ਬੈਨ ਹੋਣੇ ਸ਼ੁਰੂ ਹੋ ਗਏ ਨੇ। ਪਰ ਲੋਕ ਅੰਦਾਜ਼ਾ ਲਗਾ ਰਹੇ ਨੇ ਕਿ ਬੱਚੇ ਇਹ ਸੋਸ਼ਲ ਮੀਡੀਆ ਅਕਾਊਂਟ VPN ਰਾਹੀਂ ਯੂਜ਼ ਕਰਨਗੇ, ਯਾਨੀ VPN ਦਾ ਮਤਲਬ ਇਹ ਹੈ ਕਿ ਤੁਸੀਂ ਜਿਸ ਥਾਂ ਤੇ ਬੈਠੇ ਹੋ, ਜਿਸ ਮੁਲਕ 'ਚ ਬੈਠੇ ਹੋ, ਉੱਥੋਂ VPN use ਕਰਦੇ ਹੋ, ਤੁਸੀਂ ਇਹ ਨਹੀਂ ਪਤਾ ਲੱਗਣਾ ਕਿ ਤੁਸੀਂ ਕਿਸ ਥਾਂ ਤੋਂ ਇਹ ਯੂਜ਼ ਕਰ ਰਹੇ ਹੋ। ਇਸ ਤੋਂ ਇਲਾਵਾ ਇਹ ਕਿਹਾ ਗਿਆ ਕਿ ਬਹੁਤ ਸਾਰੇ ਮਾਪੇ ਜੋ ਬੱਚਿਆਂ ਨੂੰ ਆਪਣਾ ਫੋਨ ਫੜਾ ਦਿੰਦੇ ਨੇ, ਸੋਸ਼ਲ ਮੀਡੀਆ ਫੜਾ ਦਿੰਦੇ ਨੇ, ਬੱਚੇ ਉੱਥੋਂ ਵੀ ਇਹ ਸੋਸ਼ਲ ਮੀਡੀਆ ਦੀ ਵਰਤੋਂ ਕਰ ਸਕਦੇ ਨੇ। ਪਰ ਇਹ ਇੱਕ ਬਹਿਸ ਦਾ ਵਿਸ਼ਾ ਵੀ ਖੜਾ ਹੋ ਗਿਆ ਕਿ ਕੀ 16 ਸਾਲ ਤੱਕ ਦੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਦੁਨੀਆ ਦੇ ਨਾਲ ਜੋ ਉਹਨਾਂ ਦਾ ਇੰਟਰੈਕਸ਼ਨ, ਕੀ ਉਹ ਤੋੜਨ ਦੀ ਕੋਸ਼ਿਸ਼ ਨਹੀਂ ਹੈ? ਕੀ ਬੱਚੇ ਇੱਕ ਬਹੁਤ ਦੁਨੀਆ ਦੇ ਵਿੱਚ ਜੋ ਸੰਚਾਰ ਹੈ, ਜੋ ਸੂਚਨਾਵਾਂ ਨੇ, ਉਸ ਤੋਂ ਵਾਂਝੇ ਨਹੀਂ ਰਹਿ ਜਾਣਗੇ? ਪੜ੍ਹਾਈ ਦੇ ਮਾਧਿਅਮ ਦੇ ਲਈ ਬੱਚਿਆਂ ਨੂੰ ਬਹੁਤ ਹੈਲਪ ਕਰਦਾ ਸੋਸ਼ਲ ਮੀਡੀਆ, ਕੀ ਉਸ ਦਾ ਕੀ ਹੋਏਗਾ? ਤੇ ਇਹ ਹੁਣ ਲੰਬੀ ਬਹਿਸ ਛਿੜ ਚੁੱਕੀ ਹੈ ਪੂਰੀ ਦੁਨੀਆ ਦੇ ਵਿੱਚ ਕਿ ਇਹ ਫੈਸਲਾ ਸਹੀ ਹੈ ਜਾਂ ਨਹੀਂ ਹੈ। ਪਰ ਆਸਟ੍ਰੇਲੀਅਨ ਗਵਰਨਮੈਂਟ ਨੇ ਆਪਣਾ ਇੱਕ ਠੋਸ ਆਧਾਰ ਤੇ ਸਰਵੇ ਕਰਵਾਇਆ, ਕਿਹਾ ਕਿ 10 ਵਿੱਚੋਂ 7 ਬੱਚਿਆਂ ਤੱਕ ਅਸ਼ਲੀਲ ਤੋਂ ਲੈ ਕੇ ਨੁਕਸਾਨਦੇਹ ਸਮੱਗਰੀ ਪਹੁੰਚੀ। ਇਸ ਕਰਕੇ ਜੀ ਫੈਸਲਾ ਕੀਤਾ ਕਿ 16 ਸਾਲ ਤੋਂ ਘੱਟ ਉਮਰ ਦਾ ਬੱਚਾ ਕੋਈ ਵੀ ਸੋਸ਼ਲ ਮੀਡੀਆ Australia ਦੇ ਵਿੱਚ ਨਹੀਂ ਚਲਾ ਸਕਦਾ। ਜੇਕਰ ਕੰਪਨੀਆਂ ਇਹ ਨਿਯਮ ਪਾਲਨ ਨਹੀਂ ਕਰਦੀਆਂ ਤਾਂ ਉਹਨਾਂ ਨੂੰ ਅਰਬਾਂ ਰੁਪਏ ਦਾ ਜੁਰਮਾਨਾ ਲੱਗੇਗਾ, ਜੋ ਕੰਪਨੀਆਂ ਦੇ ਲਈ ਵੱਡਾ ਝਟਕਾ ਹੋ ਸਕਦਾ ਹੈ।